ਬਹੁਤ ਸਵਾਗਤ ਹੈ ਸਾਰੇ ਵਿਦਿਆਰਥੀਆਂ ਦਾ। ਸਨੇਹਾ ਮੈਮ ਇੱਕ ਵਾਰੀ ਫੇਰ ਸਾਡੇ ਨਾਲ ਨੇ। ਟੌਪਿਕ ਬੜਾ ਮਹੱਤਵਪੂਰਨ ਹੈ। ਇਸ ਵਕਤ Spouse Visa ਕਿਹੜੀ ਕੰਟਰੀ ਦਾ ਸਭ ਤੋਂ ਜ਼ਿਆਦਾ ਬੈਸਟ ਹੈ, ਆਸਾਨੀ ਨਾਲ ਮਿਲ ਰਿਹਾ? ਬਹੁਤ ਸਾਰੇ ਸਵਾਲ ਆ ਰਹੇ ਨੇ ਸਨੇਹਾ ਮੈਮ ਨੂੰ। ਸਨੇਹਾ ਮੈਮ, ਮੈਂ ਚਾਹੂੰਗਾ ਸਾਰੇ ਸਵਾਲਾਂ ਨੂੰ ਤੁਸੀਂ ਐਡਰੈਸ ਕਰੋ।
ਸੋ ਅੱਜ ਦਾ ਟੌਪਿਕ ਰਹਿਣ ਵਾਲਾ ਹੈ ਕਿ Spouse Visa ਇਸ ਟਾਈਮ ਕਿਹੜੀ ਕੰਟਰੀ ਦਾ ਬੈਸਟ ਆ। ਸੋ ਮੈਨੂੰ ਕਾਫੀ ਕੁਐਸਚਨਿੰਗ ਆ ਰਹੀ ਸੀ ਕਿ ਅਸੀਂ Spouse Visa apply ਕਰਨਾ ਹੈ ਤਾਂ ਪ੍ਰੈਜ਼ੈਂਟ ਸਿਚੁਏਸ਼ਨ ਨੂੰ ਦੇਖਦੇ ਹੋਏ ਕਿਹੜੀ ਕੰਟਰੀ ਪਿਚ ਕੀਤੀ ਜਾਵੇ, ਕਿਉਂਕਿ ਹਰ ਕੰਟਰੀ ਦੇ ਰੂਲਸ ਬਦਲ ਗਏ ਆ, ਸਿਚੁਏਸ਼ਨਸ ਬਦਲ ਗਈਆਂ ਵਾ। ਸੋ ਇਸ ਟਾਈਮ ਅਗਰ ਆਪਾਂ ਹੁਣ ਕੰਪੇਅਰ ਕਰੀਏ canada ਤਾਂ ਪਹਿਲੇ UK ਨੂੰ, ਸੋ canada ਦੇਖੋ, ਇਹ 'ਚ ਕੋਈ ਦੋ ਰਾਏ ਨਹੀਂ ਹੈਗੀ ਕਿ canada 'ਚ ਤੁਹਾਡੀ ਸੈਟਲਮੈਂਟ ਸਭ ਤੋਂ ਜ਼ਿਆਦਾ ਈਜ਼ੀ ਆ, ਬਟ ਅਗਰ ਤੁਸੀਂ ਉਹਦੀਆਂ Requirements ਨੂੰ ਮੀਟ ਕਰ ਸਕਦੇ ਹੋ ਤਾਂ ਹੀ Visa ਲੈ ਸਕਦੇ ਹੋ। ਹੁਣ ਇੱਕ ਰਿਸਕ ਤੇ ਤੁਸੀਂ ਆਪਣਾ Visa ਨਹੀਂ ਲੈ ਸਕਦੇ। ਸੋ canada ਦੇ ਵਿੱਚ ਅਗਰ ਤੁਸੀਂ ਮਾਸਟਰਸ ਕਰਨ ਜਾਂਦੇ ਹੋ ਤਾਂ ਤੁਹਾਡਾ ਸਪਾਊਸ ਤੁਹਾਡੇ ਨਾਲ ਜਾਂਦਾ ਹੈ, ਬਟ ਮਾਸਟਰਸ ਦੀਆਂ Requirements ਬਹੁਤ ਹਾਈ ਆ। ਤੁਹਾਡੇ ਜਿਹੜੇ ਐਕੈਡੈਮਿਕਸ ਜਿਹੜੇ ਹੈਗੇ ਆ, ਉਹ ਵੀ ਤੁਹਾਡੇ 70 80 ਹੋਣੇ ਚਾਹੀਦੇ ਆ, ਪਲੱਸ ਤੁਹਾਡਾ ielts score 6.5 not less than 6, ਕਿਤੇ ਕਿਤੇ ਤਾਂ 7 ਦੀ requirement ਵੀ ਹੈਗੀ ਆ। ਬਟ ਉਹਦੇ ਨਾਲ ਨਾਲ ਤੁਹਾਡੇ ਫਾਈਨੈਂਸ਼ੀਅਲਸ, ਤੁਹਾਡੇ ਸਪਾਊਸ ਦੀ ਅਗਰ ਤੁਸੀਂ ਫਾਈਲ ਲਗਾ ਰਹੇ ਹੋ, ਉਹਦੇ ਫਾਈਨੈਂਸ਼ੀਅਲ ਸਟਰੋਂਗ ਹੋਣੇ ਚਾਹੀਦੇ ਆ, ਫੁੱਲ ਫੀ, ਫੁੱਲ GIC ਵਗੈਰਾ ਕਰੋ। ਬਟ ਅਗਰ ਤੁਹਾਡਾ ਗੈਪ ਹੈਗਾ, ਮੈਂ ਅਗੇਨ ਕਹਿ ਦਿੰਦੀ ਹਾਂ, ਗੈਪ ਹੈਗਾ ਤਾਂ ਗੈਪ ਦੀ ਪ੍ਰੋਪਰ ਜਸਟੀਫਿਕੇਸ਼ਨ ਹੋਣੀ ਚਾਹੀਦੀ ਆ, ਅਦਰਵਾਈਜ਼ ਫਾਈਲ ਨਾ ਲਓ। ਰਿਫਿਊਜ਼ਲਾਂ ਲੈ ਚੁੱਕੇ ਹੋ, ਜ਼ਿਆਦਾ ਗੈਪ ਹੈਗਾ, ਜਸਟੀਫਿਕੇਸ਼ਨ ਪ੍ਰੋਪਰ ਨਹੀਂ ਹੈਗੀ ਤਾਂ canada ਨੂੰ ਇਸ ਟਾਈਮ ਤੁਸੀਂ ਨਾ ਹੀ ਪਿਚ ਕਰੋ ਤਾਂ ਬੈਟਰ ਆ। Then ਫਿਰ ਤੁਹਾਡੇ ਲਈ UK ਆ, ਬਟ UK ਵੀ ਅੱਗੇ ਨਾਲੋਂ ਹੁਣ ਆ september intake ਤੋਂ ਬਾਅਦ ਰੂਲਸ ਬਦਲ ਸਕਦੇ ਆ, ਹਾਲੇ ਕੋਈ ਇੰਪਲੀਮੈਂਟ ਨਹੀਂ ਹੋਇਆ, ਸਪੈਸ਼ਲੀ ਸਪਾਊਸ ਨੂੰ ਲੈ ਕੇ, ਕਿਉਂਕਿ ਇਸ ਟਾਈਮ ਪ੍ਰੈਜ਼ੈਂਟ ਸਿਚੁਏਸ਼ਨ ਦੀ ਗੱਲ ਕਰੀਏ ਤਾਂ ਰਿਸਰਚ ਪ੍ਰੋਗਰਾਮ ਦੇ ਵਿੱਚ ਸਪਾਊਸ ਸਟਿਲ ਜਾ ਸਕਦਾ ਹੈ, but requirement 6 not less than 5.5 bands ਦੀ ਹੈਗੀ ਆ। ਪਰਸੈਂਟੇਜ ਮੈਟਰ ਨਹੀਂ ਕਰਦੀ, ਬਟ ਆਉਣ ਵਾਲੇ ਟਾਈਮ ਦੇ ਵਿੱਚ ਸਪਾਊਸ ਦੀ ਐਜੂਕੇਸ਼ਨ ਮੈਟਰ ਕਰੇਗੀ। ਉਹ ਪਲੱਸ 2 ਹੋਣਾ ਜ਼ਰੂਰੀ ਹੋ ਜਾਏਗਾ ਔਰ ਉਹਨੂੰ ਇੱਕ ਲੈਂਗੁਏਜ ਟੈਸਟ ਕਰਨਾ ਪਏਗਾ। ਐਂਡ PSW ਨੂੰ ਲੈ ਕੇ ਵੀ ਇੱਕ ਨਵੀਂ ਅਪਡੇਟ ਹੈਗੀ ਹੈ ਕਿ ਜਿੱਥੇ ਪਹਿਲੇ 24 ਮਹੀਨਿਆਂ ਦਾ ਮਿਲਦਾ ਸੀ, ਉਹ 18 ਮਹੀਨਿਆਂ ਦਾ ਮਿਲੇਗਾ। ਸੋ ਕਲੀਅਰ ਕੱਟ ਪਿਕਚਰ ਆ ਕਿ UK ਵੀ ਹੁਣ ਬਾਕੀ ਕੰਟਰੀਜ਼ ਦੀ ਤਰ੍ਹਾਂ ਰੂਲਸ ਫੋਲੋ ਕਰਦੀ ਆ। ਸੋ ਇੱਕ ਰਾਈਟ ਟਾਈਮ ਆ ਅਗਰ ਤੁਸੀਂ ਆਪਣੇ ਸਪਾਊਸ ਦੇ ਨਾਲ ਜਾਣਾ ਚਾਹੁੰਦੇ ਹੋ। ਇੱਕੋ ਇੱਕ ਸਟੇਟਮੈਂਟ 'ਚ ਕਹੂੰਗੀ, ਪ੍ਰੋਫਾਈਲ ਬਹੁਤ ਅੱਛੀ ਹੈ ਤਾਂ canada ਕਰੋ, ਨਾਰਮਲ ਪ੍ਰੋਫਾਈਲ ਹੈਗੀ ਹੈ ਤਾਂ ਸ਼ੋਰ Visa ਲੈਣਾ ਚਾਹੁੰਦੇ ਹੋ ਤਾਂ UK ਕਰੋ।
ਸੋ ਬਹੁਤ ਬਹੁਤ ਧੰਨਵਾਦ। ਬਹੁਤ ਹੀ ਮਹੱਤਵਪੂਰਨ ਜਾਣਕਾਰੀ ਸਾਡੇ ਅੱਜ ਦੇ ਐਕਸਪਰਟ ਨੇ ਸਾਡੇ ਨਾਲ ਸਾਂਝੀ ਕੀਤੀ ਹੈ। ਸਕਰੀਨ ਦੇ ਉੱਪਰ ਨੰਬਰ ਹੈ, ਇਸ ਨੰਬਰ ਤੇ ਤੁਸੀਂ ਟੈਲੀਫੋਨ ਕਰ ਸਕਦੇ ਹੋ, ਜ਼ਿਆਦਾ ਜਾਣਕਾਰੀ ਹਾਸਲ ਕਰ ਸਕਦੇ ਹੋ, ਪੂਰੀ ਕਲੈਰਿਟੀ ਲਓ, ਕੋਈ ਕਨਫਿਊਜ਼ਨ ਹੈ ਉਹਨੂੰ ਦੂਰ ਕਰੋ, ਨੇੜੇ ਦੀ ਬ੍ਰਾਂਚ ਦੇ ਵਿੱਚ ਵਿਜ਼ਿਟ ਕਰੋ ਜਾਂ ਤੁਸੀਂ ਵੈਬਸਾਈਟ ਦੇ ਜ਼ਰੀਏ ਆਨਲਾਈਨ ਵੀ ਸੰਪਰਕ ਕਰ ਸਕਦੇ ਹੋ। ਬਹੁਤ ਬਹੁਤ ਧੰਨਵਾਦ।